ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮੂੰਹ ਭਰਿਆ ਸੀ।
ਕਾਹਦੇ ਨਾਲ? ਮੂੰਗਫਲੀ ਨਾਲ?
ਮੂੰਹ ਕਾਹਦੇ ਨਾਲ ਭਰ ਲਿਆ?
ਗੱਚਕ ਨਾਲ।
ਅਸੀਂ ਆਖਿਆ ਵੀ ਗਏ ਤੇ ਭੂਆ ਨੂੰ ਲੋਹੜੀ ਦੇਣ ਵਾਸਤੇ ਸੀ।
ਥਾਲੀ।
ਤੇ ਲੋਹੜੀ ਆਪ ਹੀ ਖਾਈ ਜਾਣ ਡਏ ਤੁਸੀਂ ਘਰੇ ਹੀ।
ਅਸੀਂ ਤਾਂ ਤੁਹਾਨੂੰ ਵੀ ਕਹਿੰਦੇ ਤੁਸੀਂ
ਮੈਂ ਬੜੇ ਦਿਨਾਂ ਦੀ ਲਿਆਂਦੀ ਨਾ।
ਹੈਂ?
ਅੱਛਾ।
ਅਸੀਂ ਪਹਿਲਾਂ ਲਿਆਂਦੀ ਆ, ਭੂਆ ਨੂੰ ਦੇਣ ਤੋਂ ਪਹਿਲਾਂ ਲਿਆਂਦੀ, ਭੂਆ ਨੂੰ ਵੀ ਦੇ ਆਏ ਆ।
ਆਹੋ, ਉਹ ਤਾਂ ਗੱਲ ਕਰਨ ਡਈ ਆ। ਹੋਰ?
ਲੋਹੜੀ ਉੱਥੇ ਜਮ੍ਹਾਂ ਹੋ ਗਈ।
ਭੂਆ ਨੂੰ ਲੋਹੜੀ ਪਹਿਲਾਂ ਫੜਾਤੀ ਯਾਰ।
ਹੈਂ?
ਉਹ ਮੈਨੂੰ ਦਿੰਦੇ ਤੇ ਵੀ ਜਾਇਆ ਨਹੀਂ ਜਾਂਦਾ।
ਅੱਛਾ, ਕੰਮ ਨਿਬੇੜਤਾ ਤੁਸੀਂ ਕਿ ਗੱਲ?
ਹੋਰ।
ਤੇ ਭੂਆ ਤੁਹਾਡੇ ਨਾਲ ਹੀ ਆ ਗਈ ਆ?
ਨਹੀਂ।
ਇਹ ਭੂਆ ਤੇ ਆ ਗਈ ਜਿਹੜੀ ਸਾਡੀ ਨਨਾਣ ਸੀ।
ਅੱਛਾ।
ਉਹਨੂੰ ਵੀ ਦੇ ਆਏ ਆ।
ਅੱਛਾ ਅੱਛਾ, ਠੀਕ ਠੀਕ ਆ। ਚੱਲ ਚੰਗਾ ਆ। ਤੇ ਆਹ ਭੂਆ ਮੈਂ ਤੁਹਾਡੇ ਨਾਲ ਹੀ ਆ ਗਈ ਫਿਰ।
ਭੂਆ ਨੂੰ ਵੀ ਦੇ ਆਏ ਆ।
ਆਹੋ।
ਹਾਂ।
ਇਹ ਆਂਹਦੇ ਨੇ।
ਵੱਖਰੀ ਆ।
ਹੈਂ?
ਇਹ ਭੂਆ ਦੇ ਨੂੰਹ ਪੁੱਤ ਨੇ ਖਾਣੀ, ਭੂਆ ਇੱਥੇ ਹੈਗੀ ਆ।
ਆਹੋ। ਭੂਆ ਆਂਹਦੀ ਦਾ ਘਾਹ ਹੀ ਲਾਉਣ ਡਈ ਆ ਵੀ ਉੱਥੇ ਵਾਲੀਆਂ ਚੱਲ ਖਾ ਹੀ ਲੈਣੀਆਂ, ਇੱਥੇ ਵਾਲੀਆਂ ਲਾਹੇ ਦੀਆਂ ਵਾ। ਆਹੋ।
ਉਹ ਖਰਾ ਰੱਖ ਹੀ ਛੱਡਣ ਥੋੜ੍ਹੀਆਂ ਬਹੁਤੀਆਂ।
ਹੈਂ?
ਉਹ ਥੋੜ੍ਹੀਆਂ ਬਹੁਤੀਆਂ ਖਰਾ ਰੱਖ ਹੀ ਛੱਡਣ।
ਆਹੋ, ਸ਼ਾਇਦ ਉਹਨਾਂ ਨੂੰ ਪਤਾ ਮੰਮੀ ਆਊਗੀ ਤੇ ਖਾਣ ਨੂੰ ਦਵਾਂਗੇ।
ਅੰਕਲ ਜੀ, ਟੋਡੀਆਂ ਵੀ ਚੱਬ ਲਓ।
ਹੁਣ ਬਸ ਇੱਕ ਰਹਿ ਗਈ ਆ।
ਦਾੜਾਂ ਇੰਨੀਆਂ।
ਕੀ ਰਹਿ ਗਈ?
ਇੱਕ ਭੈਣ ਰਹਿ ਗਈ ਲੋਹੜੀ ਵਾਲੀ।
ਅੱਛਾ।
ਉਹਨੂੰ ਦੇ ਕੇ ਆਉਣੀ ਬਸ।
ਉਹ ਕਿੱਦਣ ਜਾਣਾ?
ਉਹ ਸਰਪ੍ਰਾਈਜ਼ ਹੀ ਆ।
ਉਹ ਕਿੱਦਣ ਜਾਣਾ ਵਾ?
ਉਹ ਜਾਵਾਂਗੇ ਇੱਕ ਦੋ ਦਿਨਾਂ ਨੂੰ।
ਅੱਛਾ ਅੱਛਾ।
ਹੋ ਸਕਦਾ ਲੋਹੜੀ ਵਾਲੇ ਤੋਂ ਇੱਕ ਦਿਨ ਪਹਿਲਾਂ ਚੱਲ ਜਾਈਏ ਜਾਂ ਪਹਿਲਾਂ ਚੱਲ ਜਾਈਏ।
ਨਹੀਂ ਤੇ ਲੋਹੜੀ ਵਾਲੇ ਦਿਨ ਹੀ ਚੱਲ ਜਿਓਗੇ।
ਸ਼ਾਇਦ ਹੋ ਸਕਦਾ।
ਆਹੋ, ਇਹ ਰੋਕ ਹੀ ਵੇਖਣਾ ਆਪਣਾ, ਜਦੋਂ ਰੋਕ ਹੋਇਆ ਉਦੋਂ ਜਾਣਾ ਵਾ। ਚੱਲ ਕੋਈ ਗੱਲ ਨਹੀਂ।
ਉਹ ਭੈਣ ਕੋ ਤੰਗ ਨਹੀਂ ਤੇ ਖਾਣ ਨੂੰ ਬੜਾ ਦਿੰਦੀ ਕੋ।
ਅੱਛਾ। ਚੱਲ ਕੋਈ ਨਹੀਂ, ਭੈਣ ਭਰਾ ਇਦਾਂ ਹੀ ਹੁੰਦੇ ਆ ਕਿ ਜਦੋਂ ਕੋਈ ਜਾਵੇ ਤੇ ਫਿਰ ਹੁੰਦਾ ਹੀ ਆ ਨਾ। ਹੈਂ?
ਜਦੋਂ ਜਾਈਦਾ ਖਾਣ ਨੂੰ ਬੜਾ ਕੁਝ ਦਿੰਦੀ ਆ।
ਠੀਕ ਆ ਕਿ ਅਸੀਂ ਤਾਂ ਆਪ ਸਾਡੀ ਅਲਸੀ ਮੁੱਕ ਗਈ, ਅਸੀਂ ਅੱਜ ਅਲਸੀ ਖੜਨੀ ਹੁਣ ਜਾਂਦਿਆਂ ਫੇਰ। ਸਵੇਰੇ ਚਾਹ ਹੀ ਪੀਤੀ ਤੇ ਭੈਣਾ ਬੁੱਸੀ ਜਿਹੀ ਚਾਹ ਨੂੰ ਜੀ ਨਾ ਕਰੇ।
ਜੀ ਨਾ ਕਰਨੀ ਨਾ ਕਰਦਾ।
ਹਾਂ, ਜਦੋਂ ਮੁੱਕ ਗਿਆ ਖਾਣ ਨੂੰ।
ਹਾਂ, ਸਵਾਦ ਪੈ ਜਾਂਦਾ ਨਾ।
ਆਹੋ, ਤੇ ਜਦੋਂ ਰਘਬੀਰ ਨੇ ਕਿਹਾ ਸੀ ਇੰਨੇ ਵਜੇ ਆ ਜਾਇਓ ਤੁਸੀਂ, ਤੇ ਉਦੋਂ ਟਾਈਮ ਹੈਗਾ ਸੀ ਨਾ, ਤੇ ਮੈਂ ਸਾਹਿਬ ਨੂੰ ਆਖਿਆ ਮੈਨੂੰ ਲਾਈਟਾਂ ਵਾਲੇ ਚੌਂਕ ਚੋਂ ਹੀ ਅਲਸੀ ਲੈ ਦੇ, ਮੈਂ ਫਟਾਫਟ ਭੁੰਨ ਜਾਂ ਤੇ ਮਨਦੀਪ ਆਉਂਦਿਆਂ ਨੂੰ ਕੁੱਟ ਦੂਗੀ ਤੇ ਸ਼ਾਮਾਂ ਨੂੰ ਮੈਂ ਪਾ ਕੇ ਰਲਾ ਦੂੰਗੀ ਜੋ ਵੀ ਕੁਛ ਹੋਊਗਾ। ਇਹ ਆਂਹਦਾ ਮੈਨੂੰ ਤੂੰ ਸ਼ਦਾਈ ਬਣਾਇਆ, ਕਦੀ ਭੱਜ ਕੇ ਐਂ ਨੂੰ ਤੇ ਕਦੀ ਐਂ ਨੂੰ।
ਕੀ ਕੀ ਖੋਇਆ ਪਾਉਂਦੇ ਹੁੰਦੇ?
ਹੈਂ?
ਖੋਇਆ।
ਨਾ, ਅਲਸੀ ਚ ਨਹੀਂ।
ਫਿਰ ਵੀ ਕੂਲੀ ਬਣਦੀ?
ਆਹੋ।
ਕਿੱਦਾਂ ਬਣਾਉਂਦੇ?
ਬਸ ਇਦਾਂ ਹੀ ਅਲਸੀ ਪੀਹ ਲੈਣੀ ਤੇ ਬੇਸਣ ਭੁੰਨ ਲੈਣਾ ਘਿਓ ਚ।
ਤੇ ਗੁੜ।
ਗੁੜ ਦਾ ਚਾਹਣੀ ਕਰ ਲੈਣੀ ਵਿੱਚ ਹੋਰ ਨਿੱਕਾ ਮੋਟਾ।
ਗੁੜ ਮਿਲਦਾ ਵਾ?
ਗੁੜ ਅੱਜ ਸਾਹਿਬ ਫੋਨ ਕਰਿਓ ਹਾਂ ਭਲਾ। ਉਹਨਾਂ ਦੇ ਨਾ ਡੈਡੀ ਨੂੰ ਸੱਟ ਲੱਗ ਗਈ ਤੇ ਉਹ ਆਂਹਦਾ ਵੀ ਅਜੇ ਰੋਕ ਨਹੀਂ ਬਣ ਡਿਆ। ਪਰਸੋਂ ਆਂਹਦੇ ਸੀ ਕੱਢਣਾ ਤੇ ਨਹੀਂ, ਪਤਾ ਨਹੀਂ ਕੱਢਿਆ ਕਿ ਨਹੀਂ, ਤੇ ਹੁਣ ਅੱਜ ਕੱਲ੍ਹ ਮੀਂਹ ਪੈ ਗਿਆ।
ਮੈਨੂੰ ਤੇ ਆਪ ਕਿੰਨੇ ਦਿਨਾਂ ਦੀ ਚਾਹ ਮੈਂ ਇਦਾਂ ਪੀਣ ਡਈ ਬੁੱਸੀ।
ਤੇ ਮੈਂ ਆਖਣ ਡਈ ਹੁਣ ਸਾਬੀ ਕੇ।
ਦੋ ਪੈਕਟ।
ਹੈਂ?
ਰਸ ਲਿਆਂਦੇ ਦੋ ਪੈਕਟ।
ਵਿਚਾਰਾ ਸਵੇਰੇ ਮੈਨੂੰ ਕਹੇ, ਬੇਬੀ ਕੁਛ ਬਣਾ ਹੀ ਲੈ, ਮੇਰਾ ਤੇ ਜੀ ਨਹੀਂ ਕਰਦਾ ਚਾਹ ਪੀਣ ਨੂੰ।
ਸੱਚੀ ਏਦਾਂ ਸਾਡੇ ਕੋਲ ਦੋ ਚੀਜ਼ਾਂ ਸੀ, ਗਜਰੇਲਾ ਤੇ ਪਿੰਨੀਆਂ ਸੀ ਤੇ ਦੋਵੇਂ ਮੁੱਕ ਗਈਆਂ ਹੁਣ।
ਮੈਂ ਤਾਂ ਕਹਿੰਦਾ ਜ਼ਿਆਦਾ ਨਹੀਂ ਨਾ, ਨਹੀਂ ਟਾਈਮ ਲੱਗਦਾ ਅਜੇ, ਤੇ 2 ਕਿਲੋ ਰੱਖ ਕੜਾਈ 'ਚ ਦੁੱਧ ਤੇ ਅੱਧਾ ਕੁ
ਹੂੰ।
2 ਹੀ ਕਿਲੋ ਪਾ ਦੇ।
ਕਿਲੋ ਗਾਜਰਾਂ ਰਗੜ ਤੇ ਸੁੱਟ ਵਿੱਚ।
ਬਸ।
ਮੈਂ ਆਂਦੀ ਉਹ ਮੈਂ ਨਹੀਂ ਖਾਣਾ। ਮੈਂ ਤੇ ਮੈਂ
ਨਾ ਮੈਂ ਖਾਣਾ, ਨਾ ਮੇਰੇ ਮੁੰਡੇ ਨੇ ਖਾਣਾ।
ਉਹ ਨੀ ਜੇ ਤੈਨੂੰ ਗਜਰੇਲਾ ਨੀ ਚੰਗਾ ਲੱਗਦਾ?
ਕੈਂਸਲ। ਬਹੁਤ ਸਵਾਦ ਬਣਦਾ, ਪਰ ਇਹ ਜਾਣ ਕੇ ਹੀ ਹੈ।
ਨਾ, ਮੈਨੂੰ ਨੀ ਚੰਗਾ ਲੱਗਦਾ।
ਨਹੀਂ, ਜੇ ਬਣਾਈਏ ਚੰਗਾ ਬਣ ਜਾਂਦਾ ਵਧੀਆ।
ਜਿੰਨਾ ਅਸੀਂ ਚੰਗਾ ਸਾਡੇ ਵਰਗਾ ਕੋਈ ਬਣਾ ਨਹੀਂ ਸਕਦਾ।
ਅੱਛਾ।
ਪਰ ਅਸੀਂ ਖਾਂਦੇ ਨਹੀਂ।
ਖਾਂਦੀਆਂ ਨੇ।
ਤੁਹਾਡੇ ਵਰਗੀ ਨੀ ਚੀਜ਼ ਕੋਈ ਬਣਾ ਸਕਦਾ।
ਮੈਂ ਹੁਣ ਹਿਸਾਬ ਲਾਉਣਾ ਨਹੀਂ ਨਾ।
ਸੱਚੀ ਗੱਲ ਵਾ, ਅਸੀਂ ਵੱਖਰਾ ਖੋਇਆ ਮਾਰਨਾ ਵਾ, ਵੱਖਰੀਆਂ ਗਾਜਰਾਂ ਭੁੰਨਣੀਆਂ ਵਾ ਘਿਓ ਪਾ ਕੇ।
ਅਸੀਂ ਵੀ ਏਦਾਂ ਕਰਦੇ, ਅਸੀਂ ਵੀ ਏਦਾਂ ਹੀ।
ਆਇਆ ਤੜਕਾ ਛੜਕੇ ਲਵਾ ਕੇ ਵੱਖਰੇ ਵੱਖਰੇ।
ਤੇ ਉਹ ਤਾਂ ਐ ਲੱਗਣਾ ਵਾ ਜਿੱਦਾਂ ਬਹੁਤ ਸਵਾਦ ਹੁੰਦਾ, ਪਰ ਮੈਨੂੰ ਨਹੀਂ ਸਵਾਦ ਲੱਗਦਾ।
ਆਪਾਂ ਵੀ ਨੀ ਦੁੱਧ 'ਚ ਗਾਜਰਾਂ ਪਾਉਂਦੇ, ਕਿਉਂ ਵੀ ਉਹ ਵੱਖਰੇ ਡੇਲੜ ਜੀਆਂ ਰਹਿੰਦੀਆਂ ਵਾ।
ਹੂੰ।
ਅਸੀਂ ਆ ਵੱਖਰੀਆਂ ਗਾਜਰਾਂ ਭੁੰਨਦੇ।
ਫੁੱਟ ਜਿਹਾ ਜਾਂਦਾ ਦੁੱਧ।
ਦੁੱਧ ਦਾ ਵੱਖਰਾ ਖੋਆ ਮਾਰਨਾ, ਮੁੜ ਕੇ ਗਾਜਰਾਂ ਪਾਉਣੀਆਂ, ਵਿੱਚ ਖੰਡ ਪਾ ਦੇਣੀ ਆ, ਮਗਰੋਂ ਥੋੜੀ ਘਿਓ ਪਾ ਦੇਣਾ ਥੋੜਾ ਜਿਹਾ।
ਹਾਂ। ਹੂੰ।
ਫੇਰ ਮੁੜ ਕੇ ਕੀ ਪਾਉਣਾ? ਫੇਰ ਅਸੀਂ ਵੇਸਣ ਪਾਉਂਦੇ ਥੋੜਾ ਜਿਹਾ।
ਸਾਡੇ ਨਾਲ ਤਾਂ ਆਂਟੀ ਚੰਕੀ ਆਂਟੀ ਨੇ ਕਿੰਨੀ ਵਾਰੀ ਬਣਾ ਲਿਆ।
ਆਂਟੀ, ਤੂੰ ਬੜੀ ਗੁੰਮ ਜੀ ਹੋਈ, ਕੀ ਗੱਲ ਆ?
ਮੇਰਾ ਜਦੋਂ ਜੀ ਕਰੇ ਨਾ, ਮੈਂ 2-3 ਕਿਲੋ ਦੁੱਧ,
ਕਾਲਾ ਮਾਲਾ ਕਰ ਦਿੰਨੀ ਆ।
2 ਕਿਲੋ ਅੱਜ ਵਾ,
ਆ 2 ਕਿਲੋ ਡੋਲੂ ਭਰਿਆ ਆਂਟੀ ਦਾ ਜੇ।
ਹੈਂ?
2 ਕਿਲੋ ਅੱਜ ਦੁੱਧ ਵਾ
ਆ 2 ਕਿਲੋ ਦੁੱਧ ਪਾਇਆ ਡੋਲੂ ਚੋਂ।
ਹਾਂ।
ਤੇ 2 ਕਿਲੋ ਘਰ
ਆਂਟੀ ਨੇ ਕੱਲ ਆਂਟੀ ਨੇ ਕੱਲ ਨਹੀਂ ਨਾ ਖੜਿਆ ਦੁੱਧ।
ਇਹ ਖੁਸ਼ੀ ਵੀ ਸ਼ਾਮ ਨੂੰ ਕੜਾਈ ਕੜਾਈ ਧਰਦੇ ਜਾ ਕੇ।
ਹੂੰ।
ਤੇ 2 ਕਿਲੋ ਮੈਂ ਵਾਂਢੇ ਗਈ, ਉੱਥੋਂ ਲਿਆਈ ਮਹੀਂ ਦਾ ਤੇ ਉਹ ਵੀ ਪਿਆ ਵਾ।
ਹੂੰ। ਹੂੰ।
ਮੈਂ ਹੁਣ ਵੇਖੇ ਜਾ ਕੇ ਧਰ ਦੇਣੀ ਕੜਾਈ।
ਮੈਂ ਭੜਕਾ ਦੇਣਾ।
ਕਾਲਾ ਮਾਲਾ ਕਰ ਦੇਣਾ ਇਹਨੇ ਫਿਰ ਕੇ। ਤੁਸੀਂ ਵੀਡੀਓ ਬਣਾ ਕੇ ਤੁਸੀਂ ਪਹੁੰਚੋ ਨਾਲ ਹੀ ਇਹਦੇ।
ਹਾਂ।
ਨਹੀਂ, ਚੁੱਲ੍ਹੇ ਤੇ ਕਿਲੋ ਕੁ ਦੁੱਧ ਮੈਂ ਕਹਿੰਦਾ ਰੱਖ, ਮੈਂ ਪਾਈਆ ਗਾਜਰ ਨਾਲ ਰਗੜਨਾ ਵਿੱਚ।
ਹੈਲੋ,
ਛੇਤੀ ਹੋ ਜੂਗੀ।
ਆਪਣੇ ਜੋਗਾ ਤਾਂ ਕਰੀਏ ਨਹੀਂ ਨਾ ਖਾਣਾ।
ਹੈਲੋ,
ਇੰਨੀਆਂ
ਆ ਚਲੀਏ ਚਲੀਏ।
ਹੈਂ?
ਹੈਂ?
ਇੰਨੀਆਂ।
ਕੱਲੇ ਤੇ ਖਾਣਾ ਉਹ ਪੰਜ ਚਾਰ ਦਿਨ ਅੰਕਲ ਸਵਾਦ ਲੱਗਦਾ, ਮੁੜ ਕੇ ਉਹ ਖਰਾਬ ਜਿਹਾ ਹੋਣ ਪੈਂਦਾ ਵਾ।
ਹੂੰ ਹੂੰ ਪਰ ਕਈ ਲੋਕੀ ਗਾਜਰਾਂ 'ਚ ਵੇਸਣ ਨਹੀਂ ਨਾ ਪਾਉਂਦੇ, ਆਪਾਂ ਪਾਉਂਦੇ ਆ।
ਕਿੱਦਾਂ?
ਵੀ ਵੇਸਣ।
ਨਹੀਂ, ਵੇਸਣ ਨਹੀਂ ਕਦੀ ਪਾਇਆ।
ਹਾਂ ਹਾਂ।
ਅਸੀਂ
ਬੇਸਣ
ਉਦਾਂ ਹੀ ਖੋਇਆ ਤੇ
ਬਸ
ਵੱਖਰਾ ਭੁੰਨ ਕੇ।
ਗਾਜਰਾਂ ਬਸ।
ਨਹੀਂ ਨਹੀਂ, ਖੋਆ ਤੇ ਗਾਜਰਾਂ ਦੇ ਵਿੱਚ ਵੇਸਣ ਵੀ ਪਾਉਣਾ।
ਵਿੱਚ ਕਾਜੂ ਕੂਜੂ ਪਾ ਲਾ ਇੱਕ ਅੱਧਾ।
ਉਹ ਤਾਂ ਚੱਲ ਸਾਰਾ ਕੁਛ ਹੀ ਪਾਉਣਾ ਨਿੱਕਾ ਮੋਟਾ, ਪਰ ਜਿੱਦਾਂ ਵੇਸਣ ਵੀ ਪਾਉਣਾ ਵਾ, ਵੇਸਣ ਨਾਲ ਜਿਹੜੇ ਪੀਸ ਆ ਨਾ ਵਧੀਆ।
ਹੁਣ ਮੇਰੀ ਡਿਊਟੀ ਹੋ ਗਈ ਖਤਮ, ਹੁਣ ਤੁਹਾਡੀ ਹੋ ਗਈ ਚਾਲੂ।
ਹਾਂ।
ਹਾਂ।
ਹੁਣ ਮੇਰਾ ਤੇ ਨਹੀਂ, ਫੁੱਫੜ ਤੇਰਾ ਡੀਕਣ ਡਿਆ, ਮੈਂ ਜਾਵਾਂ ਹੁਣ।
ਨਾ ਭੂਆ, ਏਦਾਂ ਨਾ ਕਰ ਹੁਣ ਤੂੰ ਅੱਧ ਚੋਂ ਨਾ ਛੱਡ ਕੇ ਜਾ ਸਾਨੂੰ। ਫੁੱਫੜ ਦਾ ਫੋਨ ਆ ਗਿਆ ਵਾ?
ਤੂੰ ਕਹਿ ਕਹਿ ਕਿ ਆ ਜਾ ਹੁਣ, ਚਾਹ ਬਣਾਉਣੀ ਆ, ਮੈਂ ਆਉਣ ਲੱਗੀ।
ਫੁੱਫੜ ਆਂਦਾ ਮੈਨੂੰ ਚਾਹ ਬਣਾ ਕੇ ਦੇ।
ਤੇ ਫੁੱਫੜ ਨੂੰ ਇੱਥੇ ਸੱਦ ਲੈ, ਨਾਲੇ ਚਾਹ ਪੀਏ, ਨਾਲੇ ਤੈਨੂੰ ਲੈ ਜੇ।
ਖੜਦਾ ਨਹੀਂ ਨਾ ਅੰਕਲ ਨਾਲ।
ਹੂੰ।
ਅੰਕਲ ਨੂੰ ਝਾਕਾ ਪੈਂਦਾ, ਅੰਕਲ ਕਿਸੇ ਨੂੰ ਨਹੀਂ ਭਾਲਦਾ ਮਗਰ ਮੋਟਰ ਸਕੂਟੀ ਤੇ।
ਹੂੰ।
ਨਾ ਇਕੱਲੇ ਨਹੀਂ ਜਾਣਾ ਜਿੱਥੇ ਜਾਣਾ।
ਚੱਲ ਸ਼ਾਪ ਆਪਣਾ ਹਿਸਾਬ ਕਿਤਾਬ ਹੁੰਦਾ, ਸੁਭਾਅ ਹੁੰਦਾ।
ਅੰਕਲ ਦਾ ਸਰੀਰ ਆ ਭਾਰਾ ਬਹੁਤ ਜ਼ਿਆਦਾ। ਤੂੰ ਅੰਕਲ ਦਾ ਮੈਂ ਤੇ ਡਿੱਗ 60 ਕਿਲੋ ਨਹੀਂ ਮਗਰਲੇ ਨੂੰ ਲਵਾਉਂਗਾ ਤੇ
ਹੂੰ ਹੂੰ। ਠੀਕ ਠੀਕ ਆ।
ਹੁਣ ਅਸੀਂ ਆਉਂਦੇ ਆਉਂਦੇ ਕਹਿ ਆਏ ਨਾ ਵੀ ਆਣ ਕੇ ਘਰ ਚਾਹ ਪੀ ਲਓ, ਤੇ ਆ ਗਏ ਹੋਣੇ ਆ ਉਹ।
ਇਹਨੂੰ ਬਿਹਤਰ। ਉਹ ਆ ਗਏ ਹੋਣੇ ਮੇਰੇ ਹਿਸਾਬ ਨਾਲ, ਤਾਂ ਹੀ ਕਾਹਲੀ ਪੈ ਗਈ ਨਾ।
ਅੱਛਾ ਅੱਛਾ, ਠੀਕ ਠੀਕ ਆ। ਤੇ ਉਹ ਫਿਰ ਆਂਦਾ ਵੀ ਮੈਂ ਆ ਗਿਆ ਨਾ, ਤੂੰ ਅਜੇ ਆਈ ਨਹੀਂ।
ਨਹੀਂ ਨਹੀਂ, ਆਂਟੀ ਕੋਲ ਚਾਬੀ ਹੈ ਨਾ ਘਰ ਦੀ।
ਘਰ ਦੀ ਚਾਬੀ।
ਘਰ ਕੋਈ ਨਹੀਂ ਨਾ ਹੈਗਾ।
ਉਹ ਬਾਹਰਲਾ ਗੇਟ ਨੂੰ ਤਾਲਾ ਲਾਇਆ ਹੁੰਦਾ ਨਾ।
ਠੀਕ ਠੀਕ ਆ। ਬੀਬੀ ਕਿੱਥੇ ਆ?
ਬੀਬੀ ਅੰਦਰ।
ਅਮਰਤ ਵੀ ਅੰਦਰ?
ਅਮਰ ਵੀ ਅੰਦਰ।
ਦੋਵੇਂ ਜਣੇ ਟੀਵੀ ਵੇਖਣ ਦੇ।
ਅੱਛਾ, ਤੇ ਰਾਜ?
ਰਾਜ ਵਾਂਢੇ 3 ਦਿਨ ਹੋ ਗਏ ਪਰਸੋਂ ਦੀ, ਕੱਲ ਦੀ ਸੱਚ, ਨਵੇਂ ਸਾਲ ਵਾਲੇ ਦਿਨ ਦੀ।
ਅੱਛਾ ਅੱਛਾ, ਠੀਕ ਆ।
ਪਰਸੋਂ ਦੇ ਗਏ।
ਆ ਪਰਸੋਂ।
ਪਰਸੋਂ ਨਹੀਂ, 31 ਤਰੀਕ ਪਰਸੋਂ।
ਆਹੋ, ਪਰਸੋਂ ਦੇ ਗਏ।
ਪਰਸੋਂ ਦੇ ਗਏ 31 ਦੇ।
ਕੱਲ ਨਵਾਂ ਸਾਲ ਏ।
ਹਾਂ, ਪਰਸੋਂ ਦੇ ਗਏ।
ਚੱਲ ਕੋਈ ਨਹੀਂ, ਬਾਬਾ ਕਿਰਪਾ ਕਰੇ। ਹੋਰ ਕੋਈ ਨਵੀਂ ਤਾਜੀ?
ਬਸ ਨਵੀਂ ਤਾਜੀ ਹੈਗੀ, ਹੁਣ ਤੁਹਾਨੂੰ ਉਡੀਕਣ ਦੇ ਸਵੇਰ ਦੇ।
ਆਹੋ।
ਤੇ ਹੁਣ ਕਰੀਏ ਆਪਣਾ ਕੰਮ ਸ਼ੁਰੂ।
ਠੀਕ ਆ।
ਲੈ ਵੇ, ਆ ਤਾਂ ਬੰਦ ਹੋ ਗਈ ਇੱਕ ਤਾਂ ਮੈਨੂੰ ਨਾਲ
ਇਹ ਆਂਟੀ ਨੇ ਵੀਡੀਓ ਬਣਾਇਆ ਨਹੀਂ ਕਰਨੀਆਂ, ਆਂਟੀ ਨੇ ਵੀਡੀਓ ਲਿਖ ਕੇ ਦਿਆ ਕਰਨੀਆਂ ਵਾ।
ਲਿਖ ਕੇ ਦਿਆ ਕਰਨੀ।
ਰਾਣੋ ਨੇ।
ਆਹੋ,
ਹਾਂ, ਹੁਣ ਮੈਂ ਲਿਖਿਆ ਕਰਨੀ ਆ, ਜਿੰਨੇ ਕਿਸੇ ਨੇ ਮੇਰੇ ਕੋਲ ਵੀਡੀਓ ਲੈਣੀ ਸਿੱਧਾ ਹੁਣ ਫੋਨ ਕਰੇ ਮੈਨੂੰ।
ਅੱਛਾ, ਵੱਜੇ ਆਣ ਕੇ ਮੇਰੇ ਚ ਕਹਿ।
ਡਾਇਰੈਕਟ ਕਨਫਰਮ ਕਰੇ ਸਾਨੂੰ।
ਹਾਂ,
ਤੇ ਲਿਖਣੀ ਕਾਹਦੇ ਨਾਲ ਭਲਾ? ਦਾਤਰੀ ਨਾਲ। ਦਾਤਰੀ ਤਾਂ ਐ ਲਾਗੇ ਰੱਖਦੀ ਅਗਲੀ।
ਪੈਸੇ ਕਿੰਨੇ ਲੈਣੇ ਵੀਡੀਓ ਦੇ ਵੀ ਦੱਸ ਦੇ ਨਾ।
ਪੈਸਾ ਕੋਈ ਨਹੀਂ,
ਹਾਂ,
ਫ੍ਰੀ ਫ੍ਰੀ ਸੇਵਾ।
ਫ੍ਰੀ ਸੇਵਾ, ਖੁੱਲੀ ਸੇਵਾ।
ਅੱਛਾ, ਫ੍ਰੀ ਸੇਵਾ ਵਾ। ਚੱਲ ਚੰਗਾ
ਕਿਹਨੇ
ਜੇ ਤੁਸੀਂ
ਸਗੋਂ।
ਲਿਖ ਕੇ ਦੇਣੀ ਹੈ
ਹੈਂ?
ਰਾਣੋ ਆਂਟੀ ਨੇ, ਹਾਂ, ਜੇ ਤੁਹਾਡੇ ਕੋਲ ਵਲੌਗ ਨਹੀਂ ਨਾ ਬਣਦੇ
ਵੀਡੀਓ?
ਹਾਂ,
ਤੇ ਤੁਸੀਂ ਸੰਪਰਕ ਕਰੋ, ਨਿੱਕੀਆਂ ਨਿੱਕੀਆਂ ਵੀਡੀਓ 4-4 5-5 ਮਿੰਟ ਦੀਆਂ ਵੀਡੀਓ ਦੀ ਮੈਂ ਲਿਖ ਕੇ ਦਿਆ ਕਰੂੰ।
ਪੰਜ ਪੰਜ ਮੈਂ 10।
ਚਲੋ ਠੀਕ ਆ,
ਕਲਿੱਪ ਕੱਟ ਕੇ ਦੇ ਦਿਆ ਕਰੂ।
ਕਮੇਡੀ ਕੋਈ ਦੇ ਦਿਓ।
ਚਲ ਕੋਈ ਨਹੀਂ।
ਹੈਂ,
ਚਲੋ ਠੀਕ ਆ।
ਹਾਂ,
ਕੱਲ 10 ਵਜੇ ਪਾ ਦੋਗੇ?
ਨਹੀਂ, ਕੱਲ ਮੈਂ ਜਾਣਾ ਸੇਵਾ ਤੇ,
ਅੱਛਾ, ਪਰਸੋਂ।
ਅੱਛਾ,
ਪਾਉਂਗੀ ਜਿੱਦਾਂ ਟਾਈਮ ਹੋਊਗਾ।
ਇਧਰ ਬੀਬੀ ਤੂੰ ਰਹਿਣਾ ਹੀ ਸੇਵਾ ਤੇ ਫਿਰ।
ਹੁਣ ਇੱਥੋਂ ਕੀ ਖਾਣ ਡਈ ਆ? ਕਦੇ ਦੀ ਡਈ ਮੂੰਹ ਮਾਰਨ। ਹਾਂ ਕੁੜੇ।
ਲੈ,
ਕੀ ਖਾਂਦੀ ਛੁਹਾਰੇ
ਦੇਖਿਆ?
ਰਾਣੋ?
ਖੱਟ ਮਿੱਠੀਆਂ ਚੀਜ਼ਾਂ ਖਾਣੀ, ਖੱਟ ਮਿੱਠੀਆਂ ਏ।
ਹੈ ਰਾਣੋ, ਕੱਲ ਤੂੰ ਬਾਬਿਆਂ ਨੇ ਚੱਲ ਜਾਣਾ ਤੇ ਮੁੜ ਕੇ ਫੇਰ ਤੂੰ ਆਖਣਾ ਫੇਰ ਅਸੀਂ ਤੇ ਤੇਰੇ ਮੂੰਹ ਵੱਲ ਹੀ ਵੇਂਦੇ ਰਵਾਂਗੇ ਵੀ।
ਹਾਂ, ਮੇਰੀ ਗੱਲ ਸੁਣ, ਕੱਲ ਸਾਡੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ, ਅਸੀਂ ਤਾਂ ਕਿਤੇ ਉੱਥੇ ਰਹਿਣਾ ਸਾਰੀ ਦਿਹਾੜੀ।
ਫਿਰ ਵਿਆਹ ਚੱਲ ਜਾਣਾ ਇੱਕ।
ਆਹੋ, ਅਸੀਂ ਉਹ ਤੇ ਆਪਾਂ ਵੀ ਰਹਿਣਾ ਵਾ ਉੱਥੇ ਹੀ।
ਸਾਡੇ ਵੀ ਆ, ਸਾਡੇ ਵੀ, ਅਸੀਂ ਵੀ ਉੱਥੇ ਰਹਿਣਾ।
ਭਾਜੀ ਇੱਕ ਦਿਨ ਤੇ ਉਹਦੇ ਨਾਲ।
ਪਰ ਨਹੀਂ ਨਾ ਆਂਟੀ ਜ਼ਿਆਦਾ ਜਾਂਦੀ ਆ।
ਆਂਟੀ ਆਂਟੀ ਉੱਥੇ ਨਹੀਂ ਹੁੰਦੀ ਹੁਣ।
ਨਹੀਂ ਆਂਦੀ ਆ, ਨਹੀਂ ਆਂਦੀ ਆ, ਸਾਡੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਤੁਹਾਡੇ ਯਾਰ ਕੀ ਗੱਲ ਸਾਡੇ ਨਹੀਂ ਆ।
ਮੈਂ 5 ਵਜੇ ਚੱਲ ਜਾਣਾ ਉੱਠ ਕੇ, ਫੇਰ ਆਉਂਗੀ ਸ਼ਾਮਾਂ ਨੂੰ।
ਅੱਛਾ,
ਨਹੀਂ ਨਹੀਂ, ਚਾਹੀਦਾ ਏਦਾਂ ਹੀ
ਸੇਵਾ ਕਰਦੀ ਆਂਟੀ, ਸੇਵਾ ਕਰਦੀ ਆ।
ਬਈ ਸ਼ਾਮ ਨੂੰ 5 ਵਜੇ ਆਉਣਾ।
ਸੇਵਾ ਕਰਨੀ ਆ।
ਸੇਵਾ ਕਰਨੀ ਚਾਹੀਦੀ ਵੀ ਆ, ਸੇਵਾ ਤੇ ਹੁੰਦੀ ਨੀ ਗੀ।
ਭੈਣ ਜੀ, ਉਹ ਰੋਜੀ ਰੋਟੀ ਦੇਣ ਡਿਆ ਤੇ ਉਹਨੂੰ ਕਿਉਂ ਵਿਸਾਰੀਏ? ਨਹੀਂ,
ਨਹੀਂ ਵਿਸਾਰਨਾ ਚਾਹੀਦਾ, ਸਹੀ ਗੱਲ ਆ। ਕੰਮ ਤੇ ਮੁੱਕਦੇ ਨਹੀਂ ਬੰਦੇ ਦੇ। ਕੀ ਆਂਦੇ ਹੁੰਦੇ ਆ,
ਇਹ ਸ਼ਬਦ ਨਹੀਂ ਬੋਲਦੇ, ਨਹੀਂ ਸ਼ਬਦ
ਨਹੀਂ ਨਹੀਂ, ਸੇਵਾ ਵਾਲੀ ਸੇਵਾ ਹੀ
ਕੰਮ ਨਹੀਂ ਬੰਦੇ ਦੇ ਮੁੱਕਦੇ।
ਨਹੀਂ, ਸ਼ਬਦ ਨਹੀਂ ਬੋਲਦੇ ਤੁਸੀਂ।
ਸਾਹਿਬ, ਕੰਮ ਨਹੀਂ ਬੰਦੇ ਦੇ ਮੁੱਕਦੇ ਤੇ ਬੰਦਾ ਮੁੱਕ ਜਾਂਦਾ,
ਨਹੀਂ।
ਆਟਾ ਗੁੰਨਣਾ, ਸਬਜ਼ੀ ਸੁਬਜ਼ੀਆਂ ਚੀਰਨੀਆਂ, ਸਬਜ਼ੀਆਂ
ਏਦਾਂ ਕਹਿੰਦੇ ਹੁੰਦੇ ਨਾ।
ਸਬਜ਼ੀਆਂ ਚੀਰਨੀਆਂ
ਕੱਟਣੀਆਂ, ਤੜਕੇ ਲਾਉਣੇ।
ਸਾਡੇ ਅੰਦਰ ਕੀ ਸੇਵਾ ਹੁੰਦੀ ਆ ਕਿ ਜਿੱਦਾਂ ਆਂਟੀ ਨੇ ਪ੍ਰਸ਼ਾਦੇ ਪਕਾ ਲਏ, ਆਟਾ ਗੁੰਨ ਲਿਆ, ਸਾਡੇ ਵਰਗਿਆਂ ਨੇ ਵਰਤਾਤਾ, ਅਸੀਂ
ਹਾਂ,
ਤੇ ਸਬਜ਼ੀਆਂ ਨੂੰ ਤੜਕੇ ਲਾਤੇ, ਚੌਲ ਚਾਲ ਬਣਾਤੇ, ਫੇਰ ਜਿਹੜੇ ਭਾਂਡੇ ਬਚੇ ਕੋਈ ਵੀ ਸਾਰੇ ਚੱਲ ਜਾਂਦੇ ਖਾ ਪੀ ਕੇ, ਫੇਰ ਦੇਗਾ ਤੱਕ ਮਾਂਜ ਕੇ ਆਉਣਾ ਤਸੱਲੀ ਦੇ ਨਾਲ।
ਇਹ ਸੇਵਾ ਕਰਦੇ ਹਾਂ।
ਬਹੁਤ ਵਧੀਆ ਸੇਵਾ ਫਿਰ।
ਉਹਦੇ ਫਿਰ ਸੇਵਾ ਹੀ ਬੜੀ ਤਗੜੀ ਲੁੱਟ ਲਈ ਤੇ।
ਸੇਵਾ ਪੂਰੀ ਆਂਟੀ ਨੇ ਲੁੱਟ ਕੇ ਆਉਣੀ ਹੈ।
ਚਲੋ ਮਾਲਕ ਜਾਰਾ ਦਿੰਦਾ ਵਾ, ਇਹ ਤੇ ਹੈ ਹੀ ਆ।
ਮਾਲਕ ਤੰਦਰੁਸਤੀ ਦੇਵੇ।
ਅੱਜ ਦੀ ਨਹੀਂ, ਬੜੇ ਚਿਰਾਂ ਦੀ।
ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ।
ਅੱਛਾ
ਆਂਦੇ ਨਾ ਆਪਾਂ ਇੱਕ ਕਦਮ ਪੁੱਟਦੇ ਗੁਰੂ ਵੱਲ ਤੇ ਗੁਰੂ 10 ਕਦਮ ਲੈਣ ਆਉਂਦਾ।
ਹਾਂ, ਸਾਡੇ ਨਿਆਣੇ ਅੰਮ੍ਰਿਤ ਵੀ ਨਿੱਕਾ ਜਿਹਾ ਸੀ ਤੇ ਮੇਰੀ ਨੀਤੀ ਵੀ ਨਿੱਕੀ ਜਿਹੀ ਸੀ ਜਦੋਂ ਦੇ ਅਸੀਂ ਜਾਂਦੇ ਉਦੋਂ ਉਹਦੇ ਗੁਰਦੁਆਰੇ ਦਾ ਲੈਂਟਰ ਨਹੀਂ ਪਿਆ ਜੇ ਗਏ ਨੀਂਹ ਪੱਥਰ ਰੱਖਣ ਡਏ ਜਦੋਂ
ਨੀਂਹ ਪੱਥਰ ਰੱਖਿਆ ਸੀ ਅਜੇ।
ਅੱਛਾ,
ਜਿਹੜੀ ਸੇਵਾ ਚੱਲਦੀ 25 ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ।
ਹਾਂ, ਤੇ ਬੜਾ
ਉਦੋਂ ਫਿਰ ਭਈਏ ਲੱਗੇ ਹੁੰਦੇ ਸੀ ਨਾ।
ਤੇ ਫੇਰ ਮਤਲਬ ਕਿ ਜਹੇਦਾਰ ਨਹੀਂ ਆ ਤੂੰ?
ਨਹੀਂ ਨਹੀਂ,
ਹਾਂ, ਸੇਵਾਦਾਰ ਨਹੀਂ ਆ?
ਨਹੀਂ ਨਹੀਂ, ਸੇਵਾਦਾਰ ਨਹੀਂ ਠੀਕ ਵਾ ਇਹ।
ਕੋਈ ਚੀਜ਼ ਨਹੀਂ।
ਸੇਵਾਦਾਰ ਨਹੀਂ ਆ, ਜਹੇਦਾਰ ਤੇ ਗੇਟੋਂ ਬਾਹਰ
ਬਾਬਾ ਗੱਡੀ ਦਾ ਲੈਣ ਆ ਜਾਂਦਾ ਹੁੰਦਾ ਸੀ
ਹਾਂ,
ਹੈਂ।
ਉਹ ਕਹਿੰਦਾ
ਜਿਹੜਾ ਕੋਈ ਨਹੀਂ ਵੀ ਜਾਂਦਾ ਹੁੰਦਾ ਸੀ ਨਾ।
ਹਰੀਆ ਬਾਬਾ ਸੀ ਨਾ, ਹੁਣ ਬਾਬਾ
ਜੇ ਤੇ ਰਹੋਗੇ ਸੇਵਾਦਾਰ ਤੇ ਅੰਦਰ ਰਹੋਗੇ, ਜੇ ਬਣ ਗਏ ਜਥੇਦਾਰ ਤੇ ਫਿਰ ਗੇਟੋਂ ਬਾਹਰ।
ਨਹੀਂ ਨਹੀਂ, ਸਾਨੂੰ
ਆਹੋ।
ਅਸੀਂ ਸੇਵਾਦਾਰ ਹੀ ਠੀਕ ਆ।
ਕਿਸੇ ਚੀਜ਼ ਦੀ ਬਾਬੇ ਨੇ ਚਲੋ ਰੋਟੀ ਪਾਣੀ ਦੇਣ ਡਿਆ ਬੜਾ ਕੋਈ ਭਾਜੀ, ਤੇ ਓਦਾਂ ਜਾਈਦਾ ਵਾ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਆ, ਉਹਦਾ ਹੀ ਦਿੱਤਾ ਖਾਣ ਡੇ ਆਂਗੇ।
ਤੇ ਨਾਲੇ ਹੁਣ ਬੜਾ ਚਾਅ ਵਾ, ਰਾਤ ਮਾਲਕ ਤੰਦਰੁਸਤੀ ਰਵੇ ਤੇ ਸਵੇਰੇ ਤੜਕੇ ਚੱਲ। ਮੈਂ ਕੱਲ 3 ਵਜੇ 2:30 ਵਜੇ ਪ੍ਰਭਾਤ ਫੇਰੀ ਤੇ ਚੱਲ ਗਈ।
ਨਾਲੇ ਆਂਟੀ ਆਈ ਸਾਡੇ ਇੱਥੇ ਬ੍ਰੈਡ ਪਕੌੜੇ
ਅੱਛਾ, ਪ੍ਰਭਾਤ ਫੇਰੀਆਂ
ਅੱਛਾ,
ਪ੍ਰਭਾਤ ਫੇਰੀ ਦੇ।
ਚੱਲਣ ਡੀਆਂ
ਹਾਂਜੀ ਹਾਂਜੀ,
ਤੇ ਤੁਸੀਂ ਨਹੀਂ ਜਾਂਦੇ ਰਘਬੀਰ ਇਹਨਾਂ ਦੇ?
ਸਾਡੇ।
ਅਸੀਂ ਕਿਸੇ ਪ੍ਰਭਾਤ ਫੇਰੀ ਨਹੀਂ ਜਾਂਦੇ।
ਕਿਉਂ, ਕੀ ਹੋਇਆ? ਅੱਗੇ ਜਾਣਾ ਨਾ ਤੂੰ?
ਉਹ ਜਦੋਂ ਸਾਡੇ ਪਿੰਡ ਅਸਲ ਵਾਰੀਆਂ ਵਾ।
ਅੱਛਾ।
ਅੱਠ ਗੁਰਦੁਆਰੇ ਆ ਤੇ ਹਰ ਇੱਕ ਦੀ ਆਪੋ ਆਪਣੀ ਵਾਰੀ, ਜਦੋਂ ਆਪਣੇ ਗੁਰਦੁਆਰੇ ਦੀ ਵਾਰੀ ਹੁੰਦੀ ਆ, ਉਦੋਂ ਫਿਰ ਕੀ ਕਹਿੰਦੇ ਹੁੰਦੇ,
ਉਦੋਂ ਤੁਸੀਂ ਜਾਣਾ ਵਾ।
ਉਹ ਤੇ ਭੁਗਤਾਉਣਾ ਪੈਂਦਾ ਨਾ।
ਜਿਹੜੇ ਪ੍ਰਬੰਧਕ ਵਾ, ਉਹ 11 ਵਜੇ ਫੋਨ ਆ ਜਾਂਦਾ ਵਾ, ਉੱਠ ਪਏ
ਹਾਂ,
ਪਾਜੋ
ਸੰਗਤ, ਮੈਂ ਨਹੀਂ ਸੁੱਤੇ ਵੀ ਉੱਠੋ ਫਿਰ ਨਹਾਓ ਧੋ ਤੇ ਅੱਜ 12 ਵਜੇ ਗੁਰਦੁਆਰੇ।
ਆਹੋ,
ਅੱਛਾ, 12 ਵਜੇ ਸ਼ੁਰੂ ਹੋ ਜਾਂਦੀ ਹੈ।
12 ਵਜੇ ਆਹੋ।
12 ਵਜੇ।
12:30 ਵਜੇ ਸਾਡੇ ਪ੍ਰਭਾਤ ਫੇਰੀ ਨਿਕਲ ਪੈਂਦੀ ਹੈ।
ਸਾਡਾ ਪਿੰਡ ਬੜਾ ਵੱਡਾ ਨਾ, ਤੇ ਮੈਂ
ਅੱਛਾ,
ਸਾਡਾ ਪਿੰਡ ਬੜਾ ਵੱਡਾ।
2:30 ਵਜੇ, 2:30 ਤੇ ਵੇਲੇ 1:19 ਤੇ ਮਗਰਲਾ ਜਿਹੜਾ ਸਾਡਾ ਗੁਰਦੁਆਰਾ ਸੈਂਟਰ ਹਾਲ, ਉੱਥੇ ਆ ਜਾਂਦੀ ਹੈ। 19 ਮਿੰਟ ਤੇ
ਬੱਲੇ।
ਕਈ ਵਾਰ ਤਾਂ ਇਦਾਂ ਦਾ ਕੰਮ ਹੁੰਦਾ ਕਿ
1:19 ਮਿੰਟ।
ਤੇ ਸਵੇਰੇ ਫੇਰ ਪ੍ਰਭਾਤ ਫੇਰੀ ਆ।
12:30 ਮਾਹੇ ਵੱਜਦੇ ਆ ਤੇ 12:30 ਪ੍ਰਭਾਤ ਫੇਰੀ ਚਾਲੇ ਪਾ ਦੇ, ਸਵੇਰੇ 7:30 ਵੱਜਦੇ ਸਾਡੇ।
ਨਹੀਂ, ਅੱਜ ਨਹੀਂ, ਸਵੇਰੇ ਰਾਤ ਦਾ ਕੰਮ ਸਮਾਪਤੀ
ਅੱਛਾ,
ਅੱਛਾ,
ਅੱਜ ਤੇ ਆਈ ਹੀ।
ਅੱਠ ਗੁਰਦੁਆਰੇ ਤੇ
ਅੱਜ ਸਮਾਪਤੀ ਹੋਣੀ ਨਾ।
ਅੱਜ ਸਮਾਪਤੀ ਹੋ ਗਈ ਆ।
ਅੱਠ ਜਾਂ ਨੌ ਘਰ ਹੁੰਦੇ ਆ।
ਹਾਂ ਹਾਂ
16 17 ਥਾਈਂ ਜਾਣਾ,
16 17 ਪੜਾਅ ਉਹਨੇ ਸ਼ਬਦ ਦੋ ਦੋ ਹੀ ਪੜ੍ਹਨੇ ਸਾਰਿਆਂ ਘਰਾਂ 'ਚ ਫਿਰ।
ਅੱਛਾ,
ਹਾਂਜੀ,
ਹਾਂ।
ਸਾਡੇ ਬਹੁਤ ਪੜਾਅ ਹੁੰਦੇ ਈ।
ਸਾਡੇ ਪੜਾਅ ਬੜੇ ਹੁੰਦੇ ਆ,
ਪੜਾਅ ਜਾਂਦੇ ਫਿਰ।
ਫੇਰ
ਪੜਾਅ ਬਹੁਤ।
ਪਰ ਸਾਡੇ ਲਈ 1.5 ਘੰਟਾ ਲਾਉਂਦੇ ਅਸੀਂ ਤੇ ਕਿਸੇ ਦੇ ਘਰ ਜਿੱਥੇ
ਤੁਹਾਡੇ ਪੈਸੇ ਬਥੇਰੇ ਹੁੰਦੇ ਹੋਣੇ ਆ।
ਨਹੀਂ ਨਹੀਂ,
ਨਹੀਂ ਨਹੀਂ, ਬਸ
ਜਾਂਦੇ।
ਸਾਡੇ
ਪ੍ਰਭਾਤ ਫੇਰੀਆਂ ਦਾ
ਅਸੀਂ ਇੱਕ ਦਿਨ ਚ ਇੱਕੋ ਘਰ, ਅਗਲੇ ਦੀ ਵੀ ਤਸੱਲੀ ਹੋ ਜਾਂਦੀ ਵੀ ਘੜੀ ਸੰਗਤ ਬੈਠੀ ਆ।
ਕਦੀ ਕਦੀ ਇਹ ਆ ਵੀ ਕਦੀ ਆ ਕਿਤੇ ਦੋ ਪੜਾਅ ਹੋ ਗਏ, ਹੋ ਗਏ, ਨਹੀਂ ਤੇ ਇੱਕ ਪੜਾਅ ਹੀ ਆ।
ਨਹੀਂ, ਸਾਡੇ ਤੇ ਮਹਾਰਾਜ ਦੀ ਕਿਰਪਾ ਵਾ, ਕਈ ਵਾਰੀ ਤੇ
ਪਰ
ਅੱਠ ਗੁਰਦੁਆਰੇ ਤੇ
ਹੁਣ ਸਬਜ਼ੀਆਂ ਸਵੇਰ
ਪ੍ਰਭਾਤ ਫੇਰੀਆਂ ਮੁੱਕ ਜਾਂਦੀਆਂ ਵਾ ਤੇ
ਅੱਠ ਹੀ ਪੜਾਅ।
ਵਾਸਤੇ ਸਬਜ਼ੀਆਂ ਚੀਰਨ ਡਏ ਆ, ਮਟਰ ਕੱਢਣ ਡਏ ਆ, ਗੰਢੇ ਚੀਰਨ ਡਏ, ਸਾਰੇ ਵੀ ਸੇਵਾ ਕਰਨ ਡਏ, ਸਾਰੀਆਂ ਬੀਬੀਆਂ ਭੈਣਾਂ ਸੇਵਾ ਕਰਨ ਡਈਆਂ ਵਾ।
ਪੜਾਅ ਜ਼ਿਆਦੇ ਹੋ ਜਾਂਦੇ ਆ, ਫਿਰ ਲਾਸਟ ਵਾਲੇ ਦਿਨ ਖੁੱਲ੍ਹਾ ਕੰਮ ਚੱਲ ਪੈਂਦਾ ਫਿਰ।
ਆ ਵੀ ਹੁਣ ਆਪਣਾ ਕੰਮ ਨਿਪਟਾ ਕੇ ਤੇ ਆ ਗਈਆਂ ਵਾ, ਹੁਣ ਇੱਥੇ ਸਭ ਚੱਲਣ ਡਿਆ, ਹੁਣ ਤੁਸੀਂ ਸ਼ਾਮਾਂ ਨੂੰ ਫੇਰ ਕਰਾਓਗੇ ਥੋੜੀ ਬਹੁਤੀ ਸੇਵਾ।
ਹਾਂ, ਅਸੀਂ ਸ਼ਾਮ ਨੂੰ ਜਾਵਾਂਗੇ ਨਾ। ਹਾਂ,
ਬਾਕੀ ਇਹ ਆ ਵੀ ਚਲੋ ਸਾਰੀਆਂ ਸੰਗਤਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਹਾਂ, ਲੱਖ ਲੱਖ ਵਧਾਈਆਂ ਹੋਣ।
ਬਿਲਕੁਲ।
ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤੇ ਸਾਰੇ ਇਹ ਆ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ।
ਹਾਂ,
ਇਹ ਆ ਵੀ
ਗੁਰੂ ਦਾ ਹੱਥ ਹਰ ਇੱਕ ਦੇ ਸਿਰ ਤੇ ਹੋਵੇ।
ਬਸ ਬਸ।
ਬਿਲਕੁਲ ਉਹ ਬਾਕੀ ਇਹ ਆ ਵੀ ਉਹ ਹੱਥ ਰੱਖਦਾ ਤੇ ਗੱਲ ਬਣਦੀ ਤਾਂ ਵਾ, ਗੁਰੂ ਘਰ ਤਾਂ ਜਾਇਆ ਜਾਂਦਾ ਜੇ ਉਹ ਆਵਾਜ਼ ਮਾਰਦਾ।
ਬਿਲਕੁਲ ਜੀ ਬਿਲਕੁਲ।
ਤੇ ਨਾਲੇ ਮਿਹਰਾਂ ਉਹਦੀਆਂ ਹੀ ਆ।
ਸੁਨੇਹਾ ਉਹ ਘੱਲਦਾ, ਉਹ ਸੁਨੇਹਾ ਘਲਾਉਂਦਾ।
ਜੇ ਇਹ ਸਾਡੀ ਇੱਕ ਮਨ ਦੀ ਹੈਗਾ ਵਾ ਵਹਿਮ ਆ ਕਿ ਅਸੀਂ ਸਵਖਤੇ ਜਾਂਦੇ ਆ, ਅਸੀਂ ਪਾਠ ਕਰਦੇ ਆ, ਪਰ ਹੈ ਉਹਦੀ ਰਜ਼ਾ ਜੀ ਆ।
ਹਾਂ, ਨਹੀਂ ਨਹੀਂ,
ਰਾਜਾ ਜੀ।
ਗਾਣਾ ਬੋਲੋ, ਗਾਣਾ,
ਉਹੋ ਹੀ।
ਕਈ ਵਾਰੀ ਤੇ ਇਦਾਂ ਦਾ ਪ੍ਰੋਗਰਾਮ ਬਣ ਜਾਂਦਾ ਵਾ
ਗਾਣਾ ਬੋਲੋ।
ਹਾਂ,
ਕਿ ਪ੍ਰਭਾਤ ਫੇਰੀ ਗਲੀ 'ਚ ਆਈ ਹੁੰਦੀ ਆ ਤੇ ਗੇਟ ਨਹੀਂ ਖੋਲ੍ਹਣ ਦੀ ਹਿੰਮਤ ਪੈਂਦੀ
ਲੋਹੜੀ ਲੋਹੜੀ ਵਾਲੀ ਕੁੜੀ,
ਸਹੀ ਗੱਲ ਆ।
ਹਾਂ, ਕਿ ਭੱਜ ਕੇ
ਕਰਮਾਂ ਤੋਂ ਬਗੈਰ ਦਰਸ਼ਨ ਨਹੀਂ
ਬਿਨ ਕਰਮਾਂ ਤੋਂ,
ਵਾਹਿਗੁਰੂ ਕਰ ਲਈਏ।
ਹੁੰਦੇ,
ਕਰਮਾਂ ਤੋਂ ਬਗੈਰ ਸੰਗਤ ਦੇ
ਹੂੰ।
ਕਰਮਾਂ ਤੋਂ ਬਗੈਰ ਦਰਸ਼ਨ
ਬਿਨ
ਦਰਸ਼ਨ ਨਹੀਂ ਹੁੰਦੇ ਵਾਕਿਆ
ਨਹੀਂ ਹੁੰਦੇ।
ਕਰਮਾਂ ਤੋਂ ਦਰਸ਼ਨ ਵੀ ਨਹੀਂ
ਲੋਹੜੀ ਵਾਲੀਆਂ
ਸਹੀ ਗੱਲ।
ਹੁੰਦੇ।
ਕੁੜੀਆਂ ਦੀ ਬਣਾਓ ਗਾਣਾ, ਬੋਲੋ ਕੁੜੀਓ।
ਲੋਹੜੀ
ਕੁੜੀਓ ਆ ਜੋ ਨੀ ਟਾਂਡਾ ਟਾਂਡਾ ਨੀ।
ਆ ਜਾਓ ਲੋਹੜੀ।
ਕੀ ਕੀ ਨਹੀਂ, ਰੋਟੀ ਉੱਤੇ ਸਾਗ, ਸਾਗ ਉੱਤੇ ਮਿਰਚ, ਮਿਰਚ ਬੜੀ ਕੌੜੀ, ਪਾ ਮਾਈ ਲੋਹੜੀ।
ਅੱਛਾ।
ਅੱਛਾ, ਲੈ ਲੈ।